ਇਹ ਦੇਖੋ, ਪੇਮਿਆਂ ਨੇ ਛੱਪੜੀ ਦੇ ਵਿੱਚ ਬੈਨ ਮਰੀ ਪਈ ਹੈ। ਇਹ ਪਤਾ ਨਹੀਂ ਕਦ ਦੀ ਮਰੀ ਵੀ, ਮੈਂ ਤਾਂ ਅੱਜ ਆ ਕੇ ਦੇਖਿਆ। ਇੱਥੇ ਪਾਣੀ ਪੂਣੀ ਬਦਲ ਟੈਂਕੀ ਟੂੰਕੀ ਸਾਫ਼ ਕਰਨ ਨੂੰ ਆ ਜਾਂਦਾ ਹੁੰਦਾ। ਸੋ ਅੱਜ ਦੇਖਿਆ ਮੈਂ, ਪਾਣੀ ਵੀ ਸਾਰਾ ਗੰਦਾ ਇਹ ਹੋ ਗਿਆ ਜਿੱਥੇ ਇਹ ਮਰੀ ਪਈ ਹੈ। ਇਹੀ ਪਾਣੀ ਮੈਸਾਂ ਨੇ ਪੀਣਾ, ਸੋ ਤੁਹਾਡੀਆਂ ਮੈਸਾਂ ਵੀ ਬਿਮਾਰ ਹੋ ਸਕਦੀਆਂ ਪਿੰਡ ਵਾਸੀਓ। ਇਸ ਕਰਕੇ ਮੈਸਾਂ ਦਾ ਵੀ ਆਪਣੀਆਂ ਦਾ ਸਿਹਤ ਦਾ ਧਿਆਨ ਰੱਖੋ। ਇਸ ਬੈਨ ਨੂੰ ਬਾਹਰ ਕਢਾਓ, ਬਾਹਰ ਕਢਾ ਕੇ ਇਹਨੂੰ ਕਿਤੇ ਸਿੱਟਿਆ ਜਾਵੇ ਜਾਂ ਦੱਬਿਆ ਜਾਵੇ, ਨਹੀਂ ਤਾਂ ਇਹ ਪਾਣੀ ਵੀ ਜਿਹੜਾ ਪਸ਼ੂ ਪੀਊਗਾ, ਉਹ ਪਸ਼ੂ ਨੂੰ ਵੀ ਇਨਫੈਕਸ਼ਨ ਹੋਊਗਾ। ਦੇਖੋ, ਮੈਨੂੰ ਤਾਂ ਲੱਗਦਾ ਦੋ ਤਿੰਨ ਦਿਨ ਹੋ ਗਈ ਆ, ਹਜੇ ਮੁਸ਼ਕ ਤਾਂ ਨਹੀਂ ਆਉਂਦੀ ਹੈ। ਇਹਦੇ ਵਿੱਚ ਮਰੀ ਪਈ ਆ ਪਾਣੀ ਦੇ। ਇਹ ਹੈ ਪੇਮਿਆਣਾ ਛੱਪੜੀ, ਲੋਕੇਸ਼ਨ ਸਤੀਆਂ ਦੇ ਕੋਲ ਆ। ਤੁਹਾਨੂੰ ਦਰਸ਼ਨ ਕਰਾ ਦਿੰਦੇ ਸਤੀ ਮਾਤਾ ਦੇ। ਆ ਪਿੱਪਲ ਹੈ, ਦੇਖੋ, ਇਹਦੇ ਕੋਲ ਹੈ ਛੱਪੜੀ। ਪਿੰਡ ਵਾਸੀਆਂ ਨੂੰ ਤਾਂ ਪਤਾ ਹੀ ਹੈ, ਸਾਰਾ ਹੀ ਲੋਕਲ ਬੰਦਿਆਂ ਨੂੰ ਤਾਂ ਪਤਾ ਹੀ ਹੁੰਦਾ। ਸੋ ਇਸ ਬੈਨ ਨੂੰ ਆ ਕੇ ਕਿਰਪਾ ਕਰਕੇ ਬਾਹਰ ਕਢਾਇਆ ਜਾਵੇ। ਧੰਨਵਾਦ।